ਫੇਰ ਨਾ ਕਿਹੋ ਮੈਨੂੰ ਜੇ ਮੈਂ ਕਾਨੂੰਨ ਦਾ ਸਹਾਰਾ ਲੈ ਲਿਆ।
ਲੈ ਚਾਹ ਲੈ ਲੈ, ਏਦਾਂ ਨਹੀਂ ਗੁੱਸੇ ਹੋਈਦਾ ਹੁੰਦਾ।
ਇਹ ਸਿਰ 'ਚ ਪਾ ਲਾ ਆਪਣੇ। ਬਕਵਾਸ ਨਹੀਂ ਕਰਨੀ ਮੇਰੇ ਨਾਲ।
Pooja ਦਾ ਫੋਨ। ਹਾਂ ਪੂਜਾ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਤਾਂ ਛੱਡੋ, ਮੇਰੀ ਗੱਲ ਸੁਣੋ ਪਹਿਲਾਂ ਇੱਕ।
ਕੀ ਹੋ ਗਿਆ ਪੁੱਤ, ਬੜੀ ਔਖੀ ਬੋਲਦੀ ਐ?
ਭਾਜੀ ਔਖੀ ਨਹੀਂ ਮੈਂ ਬੋਲਦੀ, ਮੈਨੂੰ ਚਾਹੀਦਾ ਲੱਖ ਰੁਪਈਆ, ਮੈਂ ਆਉਣ ਲੱਗੀ ਆ ਘਰ ਨੂੰ ਲੈਣ ਲਈ।
ਉਹ ਮੇਰੀ ਗੱਲ ਤਾਂ ਸੁਣ ਪੁੱਤ, ਮੇਰੇ ਕੋਲ ਲੱਖ ਰੁਪਈਆ ਹੁਣ ਹੈ ਨਹੀਂਗਾ।
ਮੈਨੂੰ ਕੁਛ ਨਹੀਂ ਪਤਾ, ਮੈਂ ਪੈਸੇ ਲੈਣ ਆਉਣ ਲੱਗੀ ਆ, ਤੁਸੀਂ ਜਾ ਕੇ ਬੈਂਕ ਚੋਂ ਕਢਵਾ ਲਿਆਓ। ਮੇਰੇ ਨਾਲ ਦੇਰ ਹੋਣਾ ਆ, ਮੇਰੀ ਬੇਇੱਜ਼ਤੀ ਨਾ ਕਰਾ ਦਿਓ, ਮੇਰੀ ਨੱਕ ਵੱਢੀ ਜਾਣੀ ਆ, ਤੁਸੀਂ ਲੱਖ ਰੁਪਈਆ ਲਿਆ ਕੇ ਰੱਖੋ।
ਉਹ ਮੇਰੇ ਕੋਲ ਹੈ ਨਹੀਂਗਾ, ਮੇਰੇ ਕੋਲ ਹੈ ਨਹੀਂ ਲੱਖ ਰੁਪਈਆ, ਮੈਂ ਕਿੱਥੋਂ ਲਿਆ ਕੇ ਰੱਖੂੰਗਾ?
ਮੇਰੇ ਕੁਛ ਨਹੀਂ ਪਤਾ,
ਗੱਲ ਤਾਂ ਸੁਣ ਲੈ ਮੇਰੀ ਧਿਆਨ ਨਾਲ।
ਮੈਨੂੰ ਕੁਛ ਨਹੀਂ ਪਤਾ, ਮੈਂ ਆਉਣ ਲੱਗੀ ਆ, ਬਸ ਆ ਗਈ ਮੈਂ।
ਉਹ ਤੂੰ ਓਦਾਂ ਆ ਜਾ, ਮੇਰੇ ਕੋਲ ਲੱਖ ਰੁਪਈਆ ਹੈ ਨਹੀਂਗਾ, ਮੈਂ ਕਿੱਥੋਂ ਲੈ ਦੱਸ। ਆਹ ਕੋਈ ਕੰਮ ਹੋਇਆ? ਮੈਂ ਲੱਖ ਰੁਪਈਆ ਲੈਣ, ਲੱਖ ਰੁਪਈਆ ਲੈਣ ਆਉਣ ਲੱਗੀ ਆ। ਮੈਂ ਲੱਖ ਰੁਪਈਆ ਤੈਨੂੰ ਕਿੱਥੋਂ ਦੇ ਦੇਵਾਂ ਜਦ ਮੇਰੇ ਬੈਂਕ 'ਚ ਹੈ ਨਹੀਂਗੇ, ਮੇਰੇ ਕੋਲ ਪੈਸੇ ਹੈ ਨਹੀਂਗੇ। ਕਮਾਲ ਹੋ ਗਈ ਆ, ਹਜੇ 2 ਲੱਖ ਰੁਪਈਆ ਉਦੋਂ ਲੈ ਕੇ ਗਈ ਆ, ਮਹੀਨਾ ਨਹੀਂ ਹੋਇਆ ਹਜੇ, ਮੈਂ ਕਿੱਥੋਂ ਕੱਢ ਕੱਢ ਕੇ ਦੇਈ ਜਾਵਾਂ? ਹਜੇ ਤਾਂ ਵਿਆਹ ਦਾ ਕਰਜ਼ਾ ਨਹੀਂ ਉਤਰਿਆ ਹੈਗਾ ਮੇਰੇ ਸਿਰੋਂ। ਆ ਤਾਂ ਕਮਾਲ ਹੋ ਗਈ ਆ ਯਾਰ। ਹੈ ਕੁੜੀ, ਮੈਂ ਤਾਂ ਕਹਿੰਦਾ ਇੰਨੀ ਸਾਨੂੰ ਤੰਗ ਕਰਨ ਲੱਗ ਪਈ ਆ, ਪੁੱਛੋ ਕੋਈ ਨਾ।
ਕਾਹਦੀ ਕਮਾਲ ਹੋ ਗਈ ਆ, ਕੀ ਹੋਇਆ?
ਅਜੇ ਪੂਜਾ ਦਾ ਫੇਰ ਫੋਨ ਆ ਗਿਆ।
ਅੱਛਾ ਫੇਰ?
ਆਹੋ, ਮੈਂ ਆਖੇ ਆਪਣੇ ਦੇਰ ਨਾਲ ਆਉਣ ਲੱਗੀ ਆ, 1 ਲੱਖ ਰੁਪਇਆ ਕਢਵਾ ਕੇ ਰੱਖਿਓ। ਉਹ ਮੈਂ ਕਿਹਾ ਮੇਰੇ ਕੋਲ ਹੈ ਨਹੀਂਗਾ ਕੁੜੀਏ, ਮੈਂ ਲੱਖ ਰੁਪਈਆ ਕਿੱਥੋਂ ਕਢਵਾ ਕੇ ਰੱਖਾਂ? ਮੈਨੂੰ ਨਹੀਂ ਪਤਾ, ਮੇਰੇ ਨਾਲ ਮੇਰਾ ਦੇਰ ਹੋਣਾ ਆ, ਮੇਰੀ ਬੇਇੱਜ਼ਤੀ ਨਾ ਹੋਵੇ, ਮੇਰੀ ਗੱਲ ਸੁਣ ਲਓ ਧਿਆਨ ਨਾਲ। ਆ ਦੇਖ ਲਾ, ਉਦੋਂ ਹਜੇ 2 ਲੱਖ ਰੁਪਇਆ ਲੈ ਕੇ ਗਈ ਆ, ਮੈਂ ਕਿੱਥੋਂ ਦੇਈ ਜਾਵਾਂ ਯਾਰ? ਹਜੇ ਤਾਂ ਉਹਦਾ ਵਿਆਹ ਦਾ ਜਿਹੜਾ ਇੰਨਾ ਮੈਂ ਲੈ ਕੇ, ਉਹ ਨਹੀਂ ਮੇਰੇ ਕੋਲ ਕਰਜ਼ਾ ਉਤਰਿਆ ਹੈਗਾ।
ਮੈਂ ਤਾਂ ਉਹੀ ਕਹਿੰਨੀ ਆ ਵੀ ਦੱਸ ਇਹਨੂੰ ਆਪਣੇ ਆਪ ਥੋੜੀ ਬਹੁਤੀ ਸ਼ਰਮ ਨਹੀਂ ਆਉਂਦੀ ਹੈਗੀ। ਆ ਕਿੰਨਾ ਟਾਈਮ ਹੋਇਆ ਤੇ ਇੰਨਾ ਖਰਚਾ ਕਰਕੇ ਹਟੇ ਆ, ਜਦੋਂ ਆਂਦੀ ਆ ਬਸ ਡਿਮਾਂਡ ਕਰਦੀ ਆ, ਤਵੇ ਤੇ ਸੂਈ ਰੱਖੀ ਹੁੰਦੀ ਆ, ਮੈਂ ਲੱਗੀ ਆ ਪੈਸੇ ਕਢਾ ਕੇ ਰੱਖੋ। ਆਹ ਕੀ ਕੰਮ ਹੋਇਆ?
ਆਹ ਕੀ ਕੰਮ ਹੋਇਆ? ਮੈਂ ਤਾਂ ਉਹੀ ਮੇਰੀ ਗੱਲ ਤਾਂ ਮੈਂ ਕਿਹਾ ਤੂੰ ਸੁਣ ਲੈ, ਮੈਂ ਓਦਾਂ ਤੂੰ ਆ ਜਾ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂਗੇ। ਕੱਟ ਦਿੱਤਾ। ਮੈਂ ਆਉਣ ਲੱਗੀ, ਮੈਂ ਆਉਣ ਲੱਗੀ।
ਗੱਲ ਵੀ ਨਹੀਂ ਸੁਣੀ।
ਆਹ ਕੀ ਕੰਮ ਹੁੰਦਾ ਆ ਹੁਣ? ਮੈਂ ਕਿੱਥੋਂ ਦੇਈ ਜਾਵਾਂ?
ਵੀ ਹੁਣ
ਮੈਂ ਜਿਹੜਾ ਮੈਂ ਵਿਆਹ ਦੇ ਇਹਦੇ ਦਾਜ ਜਿਹੜਾ ਇੰਨਾ ਚੱਕ ਕੇ ਲਾਇਆ ਇਹਦੇ ਉੱਤੇ, ਉਹਦੀਆਂ ਕਿਸ਼ਤਾਂ ਦਿੰਦਾ ਆ ਬੈਂਕ ਨੂੰ।
ਵੀ ਇਹਨੂੰ ਆਪਣੇ ਆਪ ਹੀ ਚਾਹੀਦਾ ਹੁਣ ਥੋੜਾ ਬਹੁਤਾ ਵੀ ਮੈਂ ਹਰ ਵੇਲੇ ਗਲ 'ਚ ਗੂਠਾ ਦੇ ਕੇ ਪੈਸੇ ਲੈਣੀ ਆ, ਇਹ ਕਿੱਥੇ ਦਾ ਇਹਦਾ ਅਸੂਲ ਵਾ?
ਇਹ ਭੈਣ ਕਾਹਦੀ ਆ? ਇਹ ਤਾਂ ਕਲਯੁਗੀ ਭੈਣ ਵਾ।
ਉਹ ਤਾਂ ਹੈਗਾ ਹੀ ਆ ਫੇ, ਕਲਯੁਗੀ ਤਾਂ ਆਪੇ ਹੀ ਆ।
ਦਿਮਾਗ ਖਰਾਬ ਕਰ ਦਿੱਤਾ।
ਹੁਣ ਲੱਗੀ ਆਣ ਫੇ
ਆਹ ਆਉਣ ਲੱਗੀ ਆ,
ਤੇ ਕੱਲੀ ਨੇ ਆਣਾ ਹੁਣ?
ਕਹਿੰਦੀ ਦੇਰ ਆ ਮੇਰਾ ਮੇਰੇ ਨਾਲ ਆਉਣ ਲੱਗਾ।
ਤੇ ਸ਼ਰਮ ਨਹੀਂ ਆਉਂਦੀ ਇਹਨੂੰ? ਦੱਸ ਸਾਹਮਣੇ ਹੁਣ ਆ ਕੇ ਮੰਗੂਗੀ, ਨਾ ਅਸੀਂ ਜਵਾਬ ਦੇਣ ਜੋਗੇ, ਨਾ ਹਾਂ ਨਾ ਨਾ ਕਰਨ ਜੋਗੇ।
ਮੈਂ ਨਹੀਂ ਹਾਂ ਮੈਂ ਕਿੱਥੋਂ ਕਰੂੰਗਾ, ਮੇਰੇ ਕੋਲੇ ਹੀ ਹੈ ਨਹੀਂ ਕਿ ਮੈਂ ਹਾਂ ਕਰੂੰਗਾ ਕਿੱਥੋਂ? ਮੇਰੇ ਕੋਲ ਕਿਹੜਾ ਬੈਂਕ ਦੇ ਵਿੱਚ ਆਪਣਾ ਮੇਰਾ ਬੈਂਕ ਆਵੇ, ਮੈਂ ਕਢਵਾ ਕੇ ਲਿਆ ਕੇ ਦਵਾਂ ਉਹਨੂੰ ਲੱਖ ਰੁਪਈਆ ਇੱਥੇ ਰੱਖ ਲਵਾਂ।
ਉਹੀ ਤਾਂ ਹੈਗਾ ਆ, ਹੁਣ ਕਿੱਥੋਂ ਦੇਈ ਜਾਣੇ ਆ?
ਮੈਂ ਨਹੀਂ ਕਹਿੰਦੀ ਫਾਲਤੂ ਗੱਲ ਸੁਣਨੀ, ਮੇਰੇ ਆਉਂਦੇ ਨੂੰ ਪੈਸੇ ਚਾਹੀਦੇ, ਲੱਖ ਰੁਪਈਆ ਮੈਨੂੰ ਚਾਹੀਦਾ, ਕਹਿ ਕੇ ਫੋਨ ਕਰ ਦਿੱਤਾ।
ਮਜਬੂਰ ਕਰਨਾ ਅਗਲੇ ਨੂੰ, ਜਾਣ ਬੁੱਝ ਕੇ ਮਜਬੂਰ ਕਰਨਾ, ਆਪਣੇ ਆਪ ਵੀ ਪਤਾ ਹੋਣਾ ਚਾਹੀਦਾ ਆ
ਆਹ ਜੋ ਉਦੋਂ ਦੇਖ ਲਾ, ਮੈਂ ਜਦੋਂ ਦਾਜ ਲੈਂਦੇ ਸੀ ਵਿਆਹ ਦਾ, ਮੈਂ ਇਦਾਂ ਹੀ ਕਹਿ ਬੈਠਾ, ਮੈਂ ਕਿਹਾ ਪੂਜਾ ਥੋੜਾ ਸਸਤਾ ਸਮਾਨ ਲੈ ਲਾ, ਥੋੜਾ ਘੱਟ ਲੈ ਲਾ ਹਿਸਾਬ ਕਿਤਾਬ ਨਾਲ। ਤਾਂ ਮੇਰੇ ਗੱਲ ਪੈ ਗਈ ਉਦੋਂ ਦੁਕਾਨ ਤੇ, ਤੇਰੇ ਸਾਹਮਣੇ ਹੀ ਆ ਫੇਰ ਕਿ ਦੁਕਾਨ ਤੇ ਪੈ ਗਈ ਹੈ।
ਪਤਾ ਹੀ ਆ ਮੈਨੂੰ, ਨਾਲੇ ਹੀ ਸੀ ਮੈਂ ਆਹੋ।
ਉਹ ਦੁਕਾਨ ਵਾਲਾ ਮੂੰਹ ਦੇ ਉੱਤੇ ਦੇਖ ਕੇ ਕਹਿੰਦਾ, ਭਾਜੀ ਤੁਸੀਂ ਕੁੜੀ ਨੂੰ ਸਮਾਨ ਲੈ ਲੈਂਦੇ ਹੋ ਮਨ ਮਰਜ਼ੀ ਦੇ ਨਾਲ, ਤੁਸੀਂ ਕਾਹਦੇ ਟੋਕਾ ਟਕਾਈ ਕਰਦੇ ਆ? ਉਹ ਮੈਂ ਕਿਹਾ ਮੈਂ ਤਾਂ ਉਦਾਂ ਹੀ ਕਹਿੰਦਾ ਸੀਗਾ ਤਾਂ ਕਰਕੇ ਹੈ।
ਮੈਂ ਉਹੀ ਤਾਂ ਹੈਗਾ ਆ ਅਗਲਾ ਜੋ ਉਸ ਟਾਈਮ
ਤਾਂ ਮੈਨੂੰ ਕਹਿੰਦੀ ਮੇਰਾ ਫਰਜ਼ ਬਣਦਾ, ਕਹਿੰਦੀ ਇਹ ਮੇਰਾ ਹੱਕ ਵਾ, ਮੇਰਾ ਹੱਕ ਵਾ, ਤੇਰਾ ਫਰਜ਼ ਬਣਦਾ ਆ। ਮੈਂ ਕਿਹਾ ਮੇਰਾ ਫਰਜ਼ ਬਣਦਾ ਆ, ਤੇਰਾ ਹੱਕ ਹੈਗਾ, ਪਰ ਹੁਣ ਤੂੰ ਹੱਕ ਮੇਰੇ ਤੋਂ ਕਿੱਥੇ ਕੁ ਤੱਕ ਲੈ ਲਊਗੀ? 30-35 ਲੱਖ ਰੁਪਈਆ ਲੱਗ ਗਿਆ ਉਦੋਂ ਵਿਆਹ ਦੇ ਉੱਤੇ, ਆ 2 ਲੱਖ ਉਦਣ ਲੈ ਗਈ।
ਲੱਗਦਾ ਹੀ ਆ।
ਮੈਂ ਮਰ ਜਾਵਾਂ, ਮੈਂ ਕੀ ਕਰ ਲਵਾਂ ਹੁਣ?
ਮੈਂ ਇੱਕ ਗੱਲ ਇਹਦੀ ਦੇਖੀ ਆ, ਪਰ ਇਹ ਬੋਲਣ ਲੱਗੀ ਨਹੀਂ ਦੇਖਦੀ, ਨਾ ਰਾਹ ਦੇਖਦੀ, ਨਾ ਗਲੀ ਦੇਖਦੀ ਆ, ਨਾ ਕੋਈ ਬਾਜ਼ਾਰ ਦੇਖਦੀ ਆ ਵੀ ਮੈਂ ਕਿੱਥੇ ਕਿੱਦਾਂ ਗੱਲ ਕਰਨੀ ਆ।
ਤੇ ਹੋਰ ਕੀ ਹੈ,
ਬਸ ਐ ਪੈ ਜਾਂਦੀ ਆ ਅਗਲੇ ਨੂੰ, ਹੈ ਨਹੀਂ।
ਸਰਿਆਰੇ ਤੇ ਜਾ ਕੇ ਏਦਾਂ ਹੀ ਲਾਪੇ ਉਦਣ ਕਰਨ, ਆਹ ਦੇ ਦੋ ਮੈਨੂੰ, ਆਹ ਚੈਨੀ ਵੀ ਦੇ ਦੋ ਮੈਨੂੰ, ਮੁੰਦੀ ਭਾਰੀ ਮੁੰਦੀ ਕਹਿ ਕੇ ਪਵਾਈ ਇਹਨੇ ਉਦੋਂ ਉਹਨੂੰ। ਅਗਲੇ ਭਾਵੇਂ ਮੰਗਦਾ ਹੋਊਗਾ ਜਾਂ ਨਾ ਮੰਗਦਾ ਹੋਊਗਾ, ਪਰ ਇਹਨੇ ਕਹਿ ਕੇ ਮੰਗਵਾਇਆ ਉਹਦੇ ਕੋਲ ਉਦੋਂ ਵੀ ਇੰਨਾ ਉਹਨੂੰ ਪਾਵੋ, ਇੰਨਾ ਪਾਵੋ।
ਦੇਖੋ ਸਾਡਾ ਫਰਜ਼ ਸੀ, ਉਹ ਹੱਕ ਨਾਲ ਉਦੋਂ ਮੰਗ ਲਿਆ ਸੀ, ਦੇ ਦਿੱਤਾ, ਪਰ ਹੁਣ ਤਾਂ ਆਪਣੇ ਆਪ ਥੋੜੀ ਬਹੁਤੀ ਸ਼ਰਮ ਕਰੇ।
ਆਹ ਕੋਈ ਕੰਮ ਥੋੜੋ ਆ। ਹੁਣ ਇੱਥੇ ਆ ਕੇ ਉਹਨੇ ਘੜੀ ਨੂੰ ਕਰੂਗੀ ਕਲੇਸ਼ ਹੁਣ।
ਚੱਲ ਦੇਖਦੇ ਆਂ ਫਿਰ ਆਂਦੀ ਆ ਤਾਂ
ਮੈਂ ਤਾਂ ਪਰੇਸ਼ਾਨ ਹੋ ਗਿਆ ਇਹਦੇ ਤੋਂ।
ਦੇਖ ਲਓ ਕੀ ਕਹਿੰਦੀ ਆ। ਹੁਣ ਮੈਂ ਕੀ ਕਰ ਲਵਾਂ ਫਿਰ?
ਤਾਂ ਦੇਖੀ ਧਿਆਨ ਰੱਖੀ ਬਾਹਰ ਨੂੰ,
ਤੇ ਹੁਣ ਰੋਟੀ ਤਾਂ ਬਣਾ ਲਵਾਂ, ਰੋਟੀ ਖਾ ਕੇ ਜਾਊਗੇ।
ਚੱਲ ਰੋਟੀ ਬਣਾ ਲਾ ਫੇ।
ਆਹੋ ਦੇਖ ਲੈਨੇ ਆ ਧਿਆਨ ਨੂੰ ਕੀ ਆਣਾ ਹੀ ਆ, ਘਰੇ ਹੀ ਆਣਾ ਇੱਥੇ। ਆਜੋ ਆਜੋ ਪੂਜਾ ਆ ਗਏ।
ਨਾ ਮੈਂ ਕਿਹੜਾ ਤੁਹਾਡੀ ਇਜਾਜ਼ਤ ਨਾਲ ਆਣਾ, ਮੇਰਾ ਵੀ ਹੱਕ ਵਾ ਇੱਥੇ, ਮੈਂ ਕਿਸੇ ਨੂੰ ਪੁੱਛ ਕੇ ਨਹੀਂ ਆਣਾ।
ਲੈ ਦੱਸ ਤੂੰ
ਭਾਜੀ ਕਿੱਥੇ ਆ?
ਅੰਦਰ ਹੀ ਆ।
ਆ ਜਾ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਦਾਂ ਵੀ ਕਾਕਾ? ਆ ਜਾਓ ਉਧਰ ਡਰਾਇੰਗ ਰੂਮ 'ਚ ਬੈਠੇ ਆ। ਆ ਜਾ ਕਾਕਾ ਉਧਰ ਬੈਠੇ ਆ।
ਨਹੀਂ ਕੋਈ ਨਹੀਂ, ਗੁਰਪ੍ਰੀਤ ਤੂੰ ਉੱਧਰ ਬਹਿ ਜਾ, ਮੈਂ ਇੱਧਰ ਹੀ ਨਹੀਂ, ਮੈਂ ਇੱਧਰ ਹੀ ਬਹਿ ਜਾਂਦੀ ਆ।
ਆ ਜਾ ਤੂੰ ਵੀ ਪੂਜਾ, ਆ ਜਾ ਉਧਰ ਬਹਿ ਜਾ। ਚੱਲ ਪਾਣੀ ਦੇ ਦੇ ਮੁੰਡੇ ਨੂੰ।
ਚੱਲ ਮੈਂ ਪਾਣੀ ਦਿੰਦੀ ਆ।
ਹੈ ਹੋਰ ਪੂਜਾ ਠੀਕ ਆ?
ਹਾਂਜੀ ਹਾਂਜੀ ਠੀਕ ਆ। ਨਹੀਂ ਮੈਂ ਨਹੀਂ ਪੀਣਾ, ਉਹਨੂੰ ਗੁਰਪ੍ਰੀਤ ਨੂੰ ਦੇ ਦਿਓ ਪਾਣੀ।
ਪਾਣੀ ਪੀ ਲਾ।
ਨਹੀਂ ਨਹੀਂ ਮੈਂ ਨਹੀਂ ਪੀਣਾ।
ਉਹ ਮੁੰਡੇ ਨੂੰ ਬੁਲਾਇਆ।
ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਮੈਂ ਤੁਹਾਨੂੰ ਫੋਨ ਕੀਤਾ ਸੀ, ਕੰਮ ਕੀਤਾ ਮੇਰਾ?
ਪੂਜਾ, ਤੂੰ ਪਤਾ ਨਹੀਂ ਕਾਹਤੇ ਨਹੀਂ ਸਮਝਦੀ ਹੈਗੀ।
ਭਾਜੀ, ਤੁਸੀਂ ਨਹੀਂ ਸਮਝਦੇ, ਮੇਰੀ ਬੇਇੱਜ਼ਤੀ ਹੋ ਜਾਣੀ ਆ ਮੇਰੇ ਦੇਰ ਦੇ ਸਾਹਮਣੇ।
ਪੂਜਾ, ਮੈਂ ਮੰਨਦਾ ਆ ਬੇਇੱਜ਼ਤੀ ਹੋ ਜਾਣੀ ਆ, ਪਰ ਮੈਨੂੰ ਇੰਨਾ ਤਾਂ ਸੁਣ, ਹੌਲੀ ਬੋਲ, ਤੂੰ ਵੀ ਪਹਿਲਾਂ ਸੁਣ, ਅਗਲਾ ਸੁਣ ਲਊਗਾ। ਪੂਜਾ, ਮੇਰੇ ਕੋਲ ਬੈਂਕ 'ਚ ਪੈਸੇ ਹੈ ਨਹੀਂ ਕਿ ਮੈਂ ਕਿੱਥੋਂ ਦੇਵਾਂ?
ਭਾਜੀ, ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਫੜ ਕੇ ਮੈਨੂੰ ਦਿਓ, ਮੈਨੂੰ ਚਾਹੀਦੇ ਆ।
ਤੇ ਪੂਜਾ, ਮੇਰੇ ਤੋਂ ਪਹਿਲਾਂ ਨਹੀਂ ਹਜੇ ਤੇਰੇ ਵਿਆਹ ਦਾ ਕਰਜ਼ਾ ਲਿਆ ਹੈਗਾ।
ਨਾ ਭਾਜੀ, ਉਹ ਤੁਹਾਡਾ ਫਰਜ਼ ਸੀਗਾ ਹੈ, ਮੇਰਾ ਹੱਕ ਵੀ ਆ, ਤੁਹਾਨੂੰ ਵੀ ਤਾਂ ਪਤਾ ਹੀ ਆ।
ਪੂਜਾ, ਤੂੰ ਸਮਝਣ ਦੀ ਕੋਸ਼ਿਸ਼ ਕਰ।
ਨਾ ਸਮਝਦੇ ਤਾਂ ਤੁਸੀਂ ਨਹੀਂ, ਮੇਰੀ ਮਜਬੂਰੀ ਨਹੀਂ ਸਮਝਦੇ ਤੁਸੀਂ। ਮੈਨੂੰ ਪੈਸੇ ਚਾਹੀਦੇ ਆ, ਮੈਂ ਨਹੀਂ ਤੁਹਾਡੀਆਂ ਗੱਲਾਂ ਸੁਣਨੀਆਂ।
ਲੈ, ਪੂਜਾ, ਤੂੰ ਤਾਂ ਇਦਾਂ ਕਹਿੰਦੀ ਜਿੱਦਾਂ ਮੇਰਾ ਆਪਣਾ ਬੈਂਕ ਹੁੰਦਾ, ਮੈਂ ਜਾਵਾਂ ਫਟਾਫਟ ਕਢਾ ਕੇ ਲਿਆਵਾਂ।
ਭਾਜੀ, ਮੈਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ, ਮੈਨੂੰ ਪੈਸੇ ਚਾਹੀਦੇ ਆ, ਮੇਰਾ ਦੇਰ ਆਇਆ ਨਾਲ, ਤੁਸੀਂ ਮੈਨੂੰ ਪੈਸੇ ਕਰਕੇ ਦਿਓ।
ਪੂਜਾ, ਮੇਰੇ ਕੋਲ ਪੈਸੇ ਹੁਣ ਹੈ ਨਹੀਂਗੇ, ਮੈਂ ਕਿੱਥੋਂ ਦੇ ਦੇਵਾਂ ਤੈਨੂੰ?
ਮੇਰਾ ਹੱਕ ਤਾਂ ਹੈਗਾ ਨਾ, ਉਹ ਦਿਓ ਮੈਨੂੰ।
ਪੂਜਾ, ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਤੈਨੂੰ ਨਾ ਨਹੀਂ ਸੀ ਕਰਨੀ।
ਭਾਜੀ, ਮੈਨੂੰ ਨਹੀਂ ਕੁਝ ਵੀ ਪਤਾ, ਮੈਂ ਤੁਹਾਡੀਆਂ ਗੱਲਾਂ ਨਹੀਂ ਸੁਣਨ ਆਈ, ਮੈਨੂੰ ਪੈਸੇ ਚਾਹੀਦੇ ਆ।
ਪੂਜਾ, ਮੇਰੀ ਗੱਲ ਤਾਂ ਸੁਣ।
ਤੂੰ ਚੁੱਪ ਕਰ ਜਾ।
ਚੱਲ ਮੈਂ ਚੁੱਪ ਤਾਂ ਕਰ ਜਾਊਂਗੀ, ਮੇਰੀ ਗੱਲ ਤਾਂ ਸੁਣ ਲੈ। ਦੇਖ ਪੂਜਾ, ਤੇਰਾ ਤਾਂ ਹੱਲੇ ਵਿਆਹ ਦਾ ਕਰਜ਼ਾ ਸਾਡੇ ਸਿਰੋਂ ਪਹਿਲਾਂ ਨਾ ਲੱਥਾ, ਉਹ ਅਸੀਂ ਬੈਂਕ ਦੀਆਂ ਕਿਸ਼ਤਾਂ ਭਰਦੇ ਆਂ।
ਹਾਂ, ਤੁਸੀਂ ਸੁਣਾਓ ਗੱਲ ਨੂੰ।
ਆ ਤੈਨੂੰ ਮਹੀਨਾ ਪਹਿਲਾਂ 2 ਲੱਖ ਰੁਪਈਆ ਅਸੀਂ ਕਿਸ ਤੋਂ ਫੜ ਕੇ ਦਿੱਤਾ ਉਧਾਰਾ, ਉਹ ਮੋੜਨ ਵਾਲਾ ਪਿਆ ਆ।
ਤੂੰ ਤਾਂ ਭਾਬੀ ਚੁੱਪੇ ਕਰ ਜਾ। ਆ ਤੂੰ ਸੋਚਦੀ ਆ ਜਿੱਦਾਂ ਮੈਂ ਕੰਗਾਲ ਆ ਗਈ ਨਾ ਤੇ ਖਾਲੀ ਹੱਥ ਆ ਗਈ ਆ, ਤੇ ਇਹਨੂੰ ਵੀ ਅਸੀਂ ਖਾਲੀ ਹੱਥ ਤੋਰ ਦਈਏ।
ਪੂਜਾ, ਤੈਨੂੰ ਤਾਂ ਨਹੀਂ ਖਾਲੀ ਹੱਥ ਮੋੜਿਆ ਸੀ। ਚੱਲ ਤੂੰ ਬੇਇੱਜ਼ਤੀ ਤਾਂ ਨਾ ਕਰ ਉਹਦੀ।
ਮੈਂ ਹੱਕ ਬੇਇੱਜ਼ਤੀ ਕਰਾਉਂਦੀ ਆ ਤਾਂ ਕਰਦੀ ਆ ਮੈਂ, ਮੈਨੂੰ ਸ਼ੌਂਕ ਨਹੀਂ ਪਿਆ।
ਉਹ ਪੂਜਾ, ਉਹ ਕੁੜੀਏ, ਉਹਨਾਂ ਕੋਲ ਨਹੀਂ ਸਰਦਾ ਸੀ, ਉਹਨਾਂ ਨੇ ਨਹੀਂ ਦਿੱਤਾ। ਏਦਾਂ ਥੋੜੋ ਕਹਿਣਾ ਚਾਹੀਦਾ ਆ, ਕੰਗਾਲਾ ਕੰਗਾਲ ਏਦਾਂ ਨਹੀਂ ਹੈ।
ਨਹੀਂ, ਮੈਂ ਕਿਹੜਾ ਭਾਬੀ ਕੋ ਮੰਗਦੀ ਜਾਂ ਭਾਬੀ ਦੇ ਪੇਕਿਆਂ ਤੋਂ ਮੰਗਦੀ, ਮੈਂ ਆਪਣੇ ਪੇਕਿਆਂ ਤੋਂ ਮੰਗਦੀ ਆ। ਮੇਰਾ ਹੱਕ ਵਾ, ਮੇਰਾ ਹਿੱਸਾ ਆ ਬਰਾਬਰ ਦਾ।
ਨਹੀਂ ਨਹੀਂ ਪੂਜਾ, ਫਿਰ ਮੇਰਾ ਹੱਕ ਹੈ ਨਹੀਂ? ਮੈਂ ਵਿਆਹ ਕੇ ਆਈ ਹਾਂ ਇਸ ਘਰ 'ਚ।
ਤਾਂ ਮੈਂ ਕਿਹੜਾ ਤੇਰੇ ਤੋਂ ਮੰਗਦੀ ਆ, ਮੈਂ ਪਿੱਛੋਂ ਲਿਆ ਕੇ ਦੇ ਮੈਨੂੰ।
ਤੂੰ ਪਿੱਛੇ ਤੱਕ ਕਾਹਤੇ ਜਾਨੀ ਆ ਦੱਸ? ਮੈਂ ਤਾਂ ਤੇਰੇ ਨਾਲ ਪਿਆਰ ਨਾਲ ਗੱਲ ਕਰਦੀ ਆ।
ਤੇ ਭਾਬੀ, ਮੈਂ ਤੇਰੇ ਨਾਲ ਨਹੀਂ ਗੱਲ ਕਰਦੀ, ਮੈਂ ਆਪਣੇ ਭਰਾ ਨਾਲ ਗੱਲ ਕਰਦੀ ਆ। ਮੈਂ ਉਹਨੂੰ ਉਹ ਜਵਾਬ ਦੇਵੇ ਮੈਨੂੰ, ਤੇਰੇ ਤੋਂ ਨਹੀਂ ਮੈਂ ਜਵਾਬ ਮੰਗਦੀ।
ਚੱਲ ਨੰਦ, ਤੂੰ ਚੁੱਪ ਹੋ ਜਾ। ਤੇ ਪੂਜਾ, ਮੈਂ ਵੀ ਤਾਂ ਤੈਨੂੰ ਉਹੀ ਗੱਲ।
ਭਾਜੀ, ਮੈਂ ਕੁਛ ਨਹੀਂ ਸੁਣਨਾ, ਨਾ ਮੈਂ ਉਹਦੀਆਂ ਸੁਣਨੀਆਂ, ਨਾ ਮੈਂ ਤੁਹਾਡੀਆਂ ਸੁਣਨੀਆਂ, ਮੈਨੂੰ ਪੈਸੇ ਦੇ ਦਿਓ।
ਪੂਜਾ, ਮੈਂ ਕਿੱਥੋਂ ਦਵਾਂ? ਪੂਜਾ, ਮੈਂ ਕਿੱਥੋਂ ਦਵਾਂ?
ਮੇਰਾ ਦੇਰ ਸੁਣਦਾ ਹੋਊਗਾ ਕੀ ਮੇਰੇ ਲਾਹਨਤਾਂ ਪਾਊਗਾ?
ਤੇ ਬੋਲਦੀ ਤਾਂ ਪੂਜਾ ਤੂੰ ਹੀ ਆ, ਦੱਸ।
ਪੂਜਾ, ਤੂੰ ਹੌਲੀ ਬੋਲ ਲਾ, ਮੈਂ ਵੀ ਤੈਨੂੰ ਤੋਂ ਦੀ ਕਹਿੰਦਾ ਪੂਜਾ ਹੌਲੀ ਬੋਲ, ਉਹ ਬਗਾਨਾ ਕੀ ਕਹੂਗਾ ਆ ਕੇ ਇੱਥੋਂ ਵੇਚਦਾ ਆਪਣੇ ਭਰਾ ਦੇ ਨਾਲ ਲੜਦੀ ਆ। ਥੋੜਾ ਸਮਝਣ ਦੀ ਕੋਸ਼ਿਸ਼ ਕਰ ਪੂਜਾ, ਜੇ ਹੁੰਦੇ ਮੈਂ ਤੈਨੂੰ ਜਵਾਬ ਨਹੀਂ ਸੀ ਦੇਣਾ।
ਭਾਜੀ, ਮੇਰੀ ਇੱਜ਼ਤ ਦਾ ਸਵਾਲ ਆ, ਮੈਂ ਆਪਣੇ ਸਹੁਰਿਆਂ ਨੂੰ ਜਾਣਾ, ਮੈਨੂੰ ਪੈਸੇ ਚਾਹੀਦੇ ਆ।
ਪੂਜਾ, ਮੈਂ ਮਰ ਜਾਵਾਂ, ਮੈਂ ਮਰ ਜਾਵਾਂ, ਕਿੱਥੇ ਚੱਲ ਜਾਵਾਂ ਮੈਂ?
ਮੈਨੂੰ ਨਹੀਂ ਪਤਾ, ਮੈਨੂੰ ਪੈਸੇ ਚਾਹੀਦੇ, ਜਿੱਥੋਂ ਮਰਜ਼ੀ ਕਰਕੇ ਲਿਆਓ।
ਹੁਣ ਪੂਜਾ, ਤੂੰ ਹਿੱਸਾ ਕਹਿੰਦੀ ਆ, ਮੇਰਾ ਹਿੱਸਾ ਆ। ਪੂਜਾ, ਤੇਰੇ ਵਿਆਹ ਦੇ ਉੱਤੇ ਮੈਂ ਤੇਰਾ ਥੋੜਾ ਪੈਸਾ ਲਾਇਆ, 30-35 ਲੱਖ ਰੁਪਈਆ ਲੱਗ ਗਿਆ ਵਿਆਹ ਦੇ ਉੱਤੇ।
ਤੁਹਾਡਾ ਫਰਜ਼ ਸੀ ਭਾਜੀ ਉਹ।
ਪੂਜਾ, ਹਿੱਸੇ ਦੇ ਵਿੱਚੋਂ ਮੈਂ ਦੇਣਾ ਸੀਗਾ, ਮੇਰਾ ਕਿਹੜਾ ਕੋਈ ਬਿਜ਼ਨਸ ਚੱਲਦਾ ਆ।
ਅੱਛਾ, ਹੁਣ ਤੁਸੀਂ ਉਹਦੇ ਵਿੱਚ ਹਿੱਸੇ ਦੇ ਰਲਾਉਣ ਲੱਗ ਪਏ।
ਨਹੀਂ ਪੂਜਾ, ਹੁਣ ਤੂੰ ਹਿੱਸੇ ਤੂੰ ਹੀ ਗੱਲ ਕੀਤੀ ਹੈ ਹਿੱਸੇ ਦੀ, ਮੈਂ ਤਾਂ ਤੈਨੂੰ ਦੱਸਿਆ। ਇੰਨੇ ਕੁ ਪੂਜਾ ਤੈਨੂੰ ਆਏ ਆ, ਇੰਨੇ ਕੁ ਮੇਰੇ ਕੋਲ ਆ।
ਮਾਪੇ ਸਾਡੇ ਹਿਸਾਬ ਦਾ ਕਰਕੇ ਗਏ ਆ, ਬਰਾਬਰ ਬਰਾਬਰ ਦਾ।
ਪੂਜਾ, ਫਿਰ ਬਰਾਬਰ ਦੇ ਵਿੱਚ ਮੈਂ ਤੈਨੂੰ 35 ਲੱਖ ਤੇਰੇ ਤੇ ਲਾਤਾ, 2 ਲੱਖ ਰੁਪਈਆ ਤੈਨੂੰ ਮੈਂ ਹੋਰ ਉਦੋਂ ਦੇਤਾ। ਫਿਰ ਵੀ ਮੈਂ ਤੇਰੇ ਸਾਰੇ ਕਾਰ ਵਿਹਾਰ, ਸਗਨ ਵਿਹਾਰ ਜੋ ਵੀ ਸਾਰੇ ਕਰਦਾ ਹੀ ਆ। ਪੂਜਾ,
ਮੈਨੂੰ ਕੁਛ ਨਹੀਂ ਪਤਾ, ਮੈਨੂੰ ਪੈਸੇ ਚਾਹੀਦੇ ਆ। ਮੈਂ ਪੈਸੇ ਲੈਣ ਆਈ ਆ।
ਪੂਜਾ, ਏਦਾਂ ਨਾ ਤੂੰ ਸਾਨੂੰ ਤੰਗ ਕਰ। ਪੂਜਾ, ਮੇਰੇ ਕੋਲ ਹੈ ਨਹੀਂ ਕਿ ਹੁਣ ਮੈਂ ਕਿੱਥੋਂ ਦਵਾਂ ਲਿਆ ਕੇ ਤੈਨੂੰ।
ਪਤਾ ਤੁਹਾਨੂੰ ਵੀ ਆ, ਪਤਾ ਮੈਨੂੰ ਵੀ ਆ। ਮਰਨ ਤੋਂ ਪਹਿਲਾਂ ਮਾਪੇ ਕੀ ਲਿਖ ਕੇ ਗਏ ਸੀ? ਅੱਧਾ ਹਿੱਸਾ ਪਰਮਜੀਤ ਦਾ, ਅੱਧਾ ਹਿੱਸਾ ਪੂਜਾ ਦਾ। ਪਤਾ ਤੁਹਾਨੂੰ?
ਪੂਜਾ।
ਤੂੰ ਚੁੱਪ ਕਰ ਯਾਰ ਇੱਕ ਮਿੰਟ, ਮੈਂ ਦੱਸਦਾ ਤਾਂ ਹੈਗਾ, ਸਮਝਾਉਂਦਾ ਆ ਉਹਨੂੰ।
ਸ਼ੁਕਰ ਆ, ਸ਼ੁਕਰ ਆ, ਅੱਜ ਪਿੰਜਰੇ ਦਾ ਤੋਤਾ ਵੀ ਬੋਲਿਆ, ਨਹੀਂ ਤਾਂ ਜਿੱਦਾਂ ਉਹ ਬੋਲੀ ਪੜਾਉਂਦੀ ਆ ਉਦਾਂ ਦੀ ਬੋਲੀ ਬੋਲਦਾ।
ਲੈ ਆਹ ਪੂਜਾ, ਕਿਹੜੀ ਗੱਲ ਹੋ ਗਈ ਆ?
ਦੱਸ ਦਿੱਤਾ ਹੋਣਾ ਆ ਕਿ ਪੂਜਾ ਆਉਣ ਲੱਗੀ ਪੈਸੇ ਲੈਣ। ਹੁਣ ਦੇਖ ਤਾਂ
ਲੈ ਪੂਜਾ, ਮੈਂ ਤਾਂ ਉਹਨਾਂ ਗੱਲ ਵੀ ਨਹੀਂ ਕੀਤੀ।
ਕਿੱਦਾਂ ਲੱਗੀ ਆ ਬੋਲਣ।
ਲੈ ਉਹ ਕੀ ਬੋਲਦੀ ਆ ਪੂਜਾ ਤੈਨੂੰ? ਤੂੰ ਸਮਾਂ ਬੋਲਦੀ ਆ।
ਭਾਜੀ, ਤੁਹਾਨੂੰ ਉਹ ਤਾਂ ਸੁਣਨਾ ਨਹੀਂ, ਤੁਸੀਂ ਤਾਂ ਗੁਲਾਮ ਬਣੇ ਫਿਰਦੇ ਆ।
ਨਾ ਲੈ ਪੂਜਾ, ਗੁਲਾਮ ਕਰਕੇ ਤੇਰੇ ਤੇ 35 ਲੱਖ ਰੁਪਈਆ ਉਹਨੇ ਨਾਲ ਹੋ ਕੇ ਲਵਾਤਾ ਵਿਆਹ ਤੇ। ਆ 2 ਲੱਖ ਰੁਪਇਆ ਉਦੋਂ ਦਿੱਤਾ, ਨਾਲ ਗਈ ਮੇਰੇ।
ਭਾਜੀ, ਕੀ ਤੁਸੀਂ ਵਿਆਹ ਵਿਆਹ ਲਾਈਓ, ਉਹ ਤੁਹਾਡਾ ਫਰਜ਼ ਨਹੀਂ ਸੀ?
ਹਾਂ
ਮੈਂ ਨੱਠ ਜਾਂਦੀ ਘਰੋਂ।
ਲੈ ਪੂਜਾ, ਨੱਠਣ ਦਾ ਅਸੀਂ ਤੈਨੂੰ ਗੱਲ ਕੀਤੀ ਆ?
ਨਹੀਂ, ਤੁਸੀਂ ਕਹੀ ਜਾਂਦੇ ਵਿਆਹ ਕੀਤਾ ਵਿਆਹ ਕੀਤਾ, ਉਹ ਤੁਹਾਡਾ ਫਰਜ਼ ਸੀ।
ਹਾਂ
ਕੁੜੀਆਂ ਦੇ ਵਿਆਹ ਕਰਦੇ ਨਹੀਂ?
ਹੁਣ ਪੂਜਾ, ਮੈਂ ਦੇ ਕਿੱਥੋਂ ਦਵਾਂ? ਮੈਨੂੰ ਇੰਨਾ ਦੱਸ ਦੇ ਵੀ ਤੂੰ ਆਹ ਵੇਚ ਦੇ, ਮੈਂ ਘਰ ਵੇਚ ਦੇਵਾਂ।
ਭਾਜੀ, ਮੈਂ ਤੁਹਾਡੇ ਤੋਂ ਨਹੀਂ ਮੰਗਦੀ, ਮੈਂ ਆਪਣੇ ਮਾਪੇ ਦਾ ਹਿੱਸਾ ਮੰਗਦੀ ਆ।
ਹੁਣ ਪੂਜਾ, ਤੇਰਾ ਹਿੱਸਾ ਮੈਂ ਲਾ ਤਾਂ ਦਿੱਤਾ ਤੇਰੇ ਵਿਆਹ ਤੇ, ਹੁਣ ਮੈਂ ਕੀ ਕਰ ਲਵਾਂ?
ਮੈਨੂੰ ਨਹੀਂ ਪਤਾ, ਮੈਨੂੰ ਪੈਸੇ ਚਾਹੀਦੇ ਆ।
ਪੂਜਾ, ਪਤਾ ਮੈਨੂੰ ਪੂਜਾ, ਮੈਂ ਉਹੀ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਜਿਹੜਾ ਤੇਰਾ ਹਿੱਸਾ ਬਣਦਾ ਸੀ ਮੈਂ ਤੇਰੇ ਵਿਆਹ ਤੇ ਖਰਚ ਕਰ ਦਿੱਤਾ।
ਨਹੀਂ, ਮੇਰੀ ਗੱਲ ਇੱਕ ਸੁਣੋ, ਜਿਹੜਾ ਲਿਖਤੀ ਰੂਪ ਚ ਲਿਖ ਕੇ ਗਏ ਉਹਦੇ ਵਿੱਚ ਲਿਖਿਆ ਸੀ ਕਿ ਪੂਜਾ ਦਾ ਵਿਆਹ ਕਰਨਾ ਆ ਤੇ ਹਿੱਸਾ ਖਤਮ।
ਪੂਜਾ, ਹੋਰ ਮੈਨੂੰ ਕਿਹੜਾ ਕੋਈ ਵੱਖਰੇ ਪੈਸੇ ਦੇ ਗਏ ਸੀਗੇ ਵੀ ਆਹ ਲੈ ਤੂੰ ਪੂਜਾ ਨੂੰ ਹਿੱਸਾ ਦੇ ਦੇਵੀਂ, ਆਹ ਇੰਨੇ ਪੈਸੇ ਲੈ ਲੈ, ਪੂਜਾ ਦਾ ਵਿਆਹ ਕਰ ਦੇਵੀਂ। ਪੂਜਾ, ਮੈਂ ਵੀ ਉਹਦੇ ਵਿੱਚ ਵਿਆਹ ਕਰਨਾ ਸੀ ਤੇਰਾ।
ਭਾਜੀ, ਉਹ ਫਰਜ਼ ਸੀ ਤੁਹਾਡਾ, ਉਹ ਹਿੱਸੇ ਤੋਂ ਬਾਹਰ ਸੀ ਕਰਨਾ ਤੁਸੀਂ ਮੇਰਾ, ਮੈਂ ਨੱਠਣਾ ਨਹੀਂ ਸੀ ਘਰੋਂ।
ਪੂਜਾ, ਹੁਣ ਫਿਰ ਮੇਰੇ ਕੋਲ ਜਦੋਂ ਹੈ ਨਹੀਂ ਗੇ ਪੂਜਾ, ਮੈਂ ਕੀ ਕਰਾਂ? ਤੂੰ ਮੈਨੂੰ ਵੀ ਦੇਖ।
ਭਾਜੀ, ਤੁਸੀਂ ਨਹੀਂ ਬੋਲਦੇ, ਉਹ ਬੁਲਾਉਂਦੀ ਤਾਂ ਬੋਲਦੇ ਆ।
ਨਹੀਂ ਪੂਜਾ, ਉਹ ਤਾਂ ਤੇਰੇ ਸਾਹਮਣੇ ਚੁੱਪ ਕਰਕੇ ਬੈਠੀ, ਉਹ ਤਾਂ ਕੁਛ ਕਹਿੰਦੀ ਨਹੀਂ।
ਉਹਨੇ ਚੁੱਪ ਕਰਨਾ ਹੀ ਆ, ਹੁਣ ਭੋਲੀ ਬਣਨਾ ਆ। ਪਤਾ ਵੀ ਆ ਉਹਨੂੰ ਮੋਹਰੇ ਕਿ ਹਾਂ ਮੈਨੂੰ ਹੁਣ ਪਿੰਜਰੇ ਦਾ ਤੋਤਾ ਚੁੱਪ ਕਰਾਉਂਦਾ ਤੇ ਮੈਂ ਚੁੱਪ ਕਰਨਾ ਆ।
ਤੇ ਚਾਹ ਲੈ ਆ।
ਮੈਂ ਨਹੀਂ ਪੀਣੀ ਚਾਹ ਚੂ, ਤੁਹਾਡੀਆਂ ਮੈਂ ਚਾਹਾਂ ਨਹੀਂ ਪੀਣ ਆਈ।
ਚੱਲ ਕੋਈ ਨਹੀਂ, ਜਾ ਤੂੰ ਲੈ ਆ, ਚੱਲ ਲਿਆ ਦੇ ਚਾਹ। ਪੂਜਾ, ਇੰਨੇ ਨਹੀਂ ਗੁੱਸੇ ਹੋਈਦਾ ਹੁੰਦਾ ਚਾਹ ਦੇ ਨਾਲ।
ਭਾਜੀ, ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਵਿਆਹ ਵਿਆਹ ਕੀਤਾ, ਵਿਆਹ ਤੇ 50 ਲੱਖ ਲੱਗ ਗਿਆ।
ਪੂਜਾ, ਜੇ 50 ਨਹੀਂ ਲੱਗਾ, ਤੈਨੂੰ ਵੀ ਤਾਂ ਪਤਾ ਤੂੰ ਹੱਥੀਂ ਸਮਾਨ ਲਿਆ ਪੂਜਾ, 35 ਲੱਖ ਲੱਗ ਗਿਆ ਆ।
ਅੱਛਾ, ਜੇ ਮੇਰੇ ਵਿਆਹ ਤੇ 35 ਲੱਖ ਲੱਗਾ ਤੇ ਆ ਘਰ ਵੀ 35 ਲੱਖ ਦਾ ਆ?
ਲੈ ਪੂਜਾ, ਹੁਣ ਘਰ ਦੇ ਵਿੱਚੋਂ ਟੋਟਲ ਕੇ ਲਾ ਲਾ, ਤੂੰ ਲਾ ਲਾ ਕਿੰਨੇ ਦਾ ਹੋਊਗਾ ਘਰ।
ਮੈਨੂੰ ਨਹੀਂ ਪਤਾ।
ਪੂਜਾ, ਅੱਧ ਤੈਨੂੰ ਆ ਗਿਆ।
ਲੈ ਚਾਹ ਲੈ ਲੈ, ਏਦਾਂ ਨਹੀਂ ਗੁੱਸੇ ਹੋਈਦਾ ਹੁੰਦਾ।
ਇਹ ਸਿਰ 'ਚ ਪਾ ਲਾ ਆਪਣੇ ਚਾਹ।
ਲੈ ਹਾਂ ਪੂਜਾ, ਕਿਹੜੀ ਗੱਲ ਹੋ ਗਈ, ਸਿਰ 'ਚ ਪਾ ਲਾ।
ਮੈਂ ਨਹੀਂ ਪੀਣੀ ਚਾਹ। ਜਿਹੜੀ ਚੀਜ਼ ਲੈਣ ਆਈ ਆ ਉਹ ਦੇਣੀ ਨਹੀਂ, ਮੱਥੇ ਮਾਰੀ ਮੇਰੇ ਚਾਹ।
ਲੈ ਦੱਸ ਪੂਜਾ, ਚਾਹ ਪੀ ਲੈ, ਮੁੰਡੇ ਦੇ ਆਂਦੀ।
ਆਓ ਦੇ ਕੇ ਆਈ।
ਪੀ ਲੈ, ਏਦਾਂ ਨਹੀਂ ਕਰੀਦਾ ਹੁੰਦਾ।
ਆ ਸੋਹਣੀ ਇੱਜ਼ਤ ਬਣਾਉਣੇ ਤੁਸੀਂ ਮੇਰੀ ਸਹੁਰਿਆਂ 'ਚ ਹੈ, ਦੇਰ ਕੀ ਸੋਚਦਾ ਹੋਊਗਾ?
ਲੈ ਪੂਜਾ, ਆਪ ਹੀ ਤਾਂ ਤੂੰ ਉੱਚੀ ਉੱਚੀ ਬੋਲਦੀ ਆ।
ਇਹਦੇ ਭਰਾ ਭਰਜਾਈ ਕਿਤਨੀ ਕੁੱਤੇ ਖਾਣੀ ਕਰਦੇ ਮੇਰੀ। ਮੈਂ ਤਾਂ ਬੇਇੱਜ਼ਤੀ ਕਰਾਉਣ ਆਈ ਆ ਤੁਹਾਡੇ ਕੋਲੋਂ।
ਲੈ ਪੂਜਾ, ਕੁੱਤੇ ਖਾਣੀ ਲੈ।
ਤੁਹਾਨੂੰ ਪੈਸਿਆਂ ਨੂੰ ਕਹਿ ਦਿੱਤਾ, ਕਿੰਨਾ ਕੁ ਸੀ, ਕਰੋੜ ਮੰਗ ਲਿਆ ਸੀ, 1 ਲੱਖ ਹੀ ਮੰਗਿਆ ਸੀ।
ਲੈ ਪੂਜਾ, ਤੈਨੂੰ 2 ਲੱਖ ਸੀਗਾ ਉਦੋਂ ਨਾ ਕੀਤੀ ਮੈਂ, ਤੂੰ ਇੱਕ ਵਾਰੀ ਕਿਹਾ ਮੈਂ ਦੌਦਾ ਲਿਆ ਕੇ ਦੇਤੇ।
ਉਹ ਭਾਜੀ ਮੈਂ ਆਪਣਾ ਲੈ ਕੇ ਗਈ ਆ।
ਲੈ ਪੂਜਾ, ਤੂੰ ਇੱਥੇ ਕਿਹੜੀਆਂ ਕਮਾਈਆਂ ਕੀਤੀਆਂ ਜਿਹੜੀਆਂ ਤੂੰ 2 ਲੱਖ ਰੁਪਈਆ ਆਪਣਾ ਲੈ ਕੇ ਗਈ ਆ?
ਚੱਲ ਜੇ ਮੈਂ ਨਹੀਂ ਕਮਾਈਆਂ ਕੀਤੀਆਂ, ਮੇਰੇ ਮਾਪੇ ਤਾਂ ਕਰ ਗਏ ਕਮਾਈ।
ਲੈ ਪੂਜਾ, ਹੁਣ ਮਾਂ ਪਿਓ ਦੇ ਕਰ ਗਏ, ਅਸੀਂ ਕਿਹੜਾ ਪੂਜਾ ਤੇਰਾ ਹਿੱਸਾ ਰੱਖਦੇ ਆ, ਦਿੰਨੇ ਤਾਂ ਹੈਗੇ ਪੂਰਾ। ਜਾਂ ਤਾਂ ਪੂਜਾ ਸਾਡੇ ਕੋਲ ਹੋਣ ਫੇਰ ਤੂੰ ਕਹਿ ਸਕਦੀ ਆ ਵੀ ਦਿੰਦੇ ਨੇਗੇ।
ਮੈਂ ਨਹੀਂ ਪੀਣੀ ਚਾਹ। ਆ ਇਹ ਚੱਲ।
ਪੂਜਾ, ਏਦਾਂ ਨਹੀਂ ਜਾਈਦਾ ਹੁੰਦਾ, ਨਾਰਾਜ਼ ਹੋ ਕੇ ਬਹਿ ਜਾ। ਨਹੀਂ ਹੋਈਦਾ, ਚਾਹ ਪੀ ਲਾ।
ਕੀ ਗੁੱਸੇ ਨਹੀਂ ਹੋਈਦਾ, ਕੀ ਗੁੱਸੇ ਨਹੀਂ ਹੋਈਦਾ ਹੈ? ਪੈਸੇ ਲੈਣ ਆਈ ਸੀ ਮੈਂ।
ਪੂਜਾ, ਹੁਣ ਨਹੀਂ ਹੈਗੇ, ਕਿੱਥੋਂ ਦੇ ਦੇਵਾਂ?
ਮੇਰੀ ਗੱਲ ਸੁਣੋ, ਹੁਣ ਏਦਾਂ ਨਹੀਂ ਗੱਲ ਬਣਨੀ, ਹੁਣ ਤਾਂ ਸਿੱਧੇ ਉਂਗਲ ਘੇ ਨਹੀਂ ਨਿਕਲਣਾ, ਉਂਗਲ ਟੇਢੀ ਕਰਨੀ ਪੈਣੀ ਆ।
ਪੂਜਾ, ਸੁਣ ਤਾਂ ਸਹੀ ਮੇਰੀ ਗੱਲ।
ਬਕਵਾਸ ਨਹੀਂ ਕਰਨੀ ਮੇਰੇ ਨਾਲ।
ਚੰਗਾ ਚੁੱਪ ਹੋ ਜਾ
ਗੁਰਪ੍ਰੀਤ ਆ ਜਾ,
ਪੂਜਾ, ਬਹਿ ਜਾ।
ਆ ਜਾ ਗੁਰਪ੍ਰੀਤ। ਕਿਆ ਬਹਿ ਜਾ ਬਹਿ ਜਾ, ਚੰਗੀ ਸੋਹਣੀ ਬੇਇੱਜ਼ਤੀ ਕਰਾ ਲਈ ਮੈਂ। ਚੱਲ ਆ ਜਾ ਗੁਰਪ੍ਰੀਤ।
ਰੁਕ ਜਾ ਕੁੜੀਏ।
ਗੁਰਪ੍ਰੀਤ।
ਚੰਗਾ ਜੀ, ਸਤਿ ਸ੍ਰੀ ਅਕਾਲ।
ਚੱਲ ਠੀਕ ਆ, ਸਤਿ ਸ਼੍ਰੀ ਅਕਾਲ ਕਾਕਾ।
ਵੀ ਤੁਸੀਂ ਆਪਣੇ ਭਰਾ ਭਰਜਾਈ ਤੋਂ ਪੈਸੇ ਕਾਹਲੀ ਮੰਗਦੇ ਸੀ? ਤੁਸੀਂ ਉਹਨਾਂ ਨਾਲ ਲੜਦੇ ਕਾਹਲੀ ਸੀਗੇ?
ਗੁਰਪ੍ਰੀਤ ਤੂੰ ਸੁਣ ਲਿਆ?
ਮੈਂ ਸਭ ਕੁਝ ਸੁਣ ਲਿਆ।
ਗੁਰਪ੍ਰੀਤ ਜੇ ਸੁਣ ਲਿਆ ਤਾਂ ਮੇਰੀ ਗੱਲ ਸੁਣ, ਮੈਂ ਪੈਸੇ ਤੇਰੇ ਕਰਕੇ ਮੰਗਦੀ ਸੀ।
ਮੇਰੇ ਕਰਕੇ?
ਮੈਂ ਸੋਚਿਆ ਮੇਰੇ ਭਰਾ ਦੀ ਗੱਡੀ ਪੁਰਾਣੀ ਹੋ ਗਈ ਆ, ਮੈਂ ਉਹਨੂੰ ਨਵੀਂ ਲੈ ਦੇਵਾਂ, ਦੇਰ ਵੀ ਤਾਂ ਭਰਾ ਹੁੰਦੇ ਆ, ਤਾਂ ਕਰਕੇ ਮੈਂ ਸੋਚ ਲਿਆ, ਮੈਂ ਤੇਰੇ ਕਰਕੇ ਤਾਂ ਪੈਸੇ ਮੰਗ ਲਏ।
ਹੋਰ ਮੈਂ ਭਲਾ ਆਪਣੇ ਲਈ ਲੈਣੇ ਸੀ ਪੈਸੇ?
ਨਾ ਭਾਬੀ, ਮੈਨੂੰ ਨਹੀਂ ਲੋੜ ਨਵੀਂ ਗੱਡੀ ਦੀ, ਮੇਰੀ ਇਹੀ ਬਹੁਤ ਵਧੀਆ ਗੱਡੀ ਆ। ਨਹੀਂ ਭਾਬੀ, ਜਦੋਂ ਮੈਨੂੰ ਗੱਡੀ ਦੀ ਲੋੜ ਹੋਊਗੀ ਨਾ, ਮੈਂ ਆਪਣੇ ਭਾਜੀ ਨੂੰ ਕਹੂੰਗਾ, ਉਹਨਾਂ ਨੇ ਇੱਕ ਦਿਨ 'ਚ ਮੈਨੂੰ ਗੱਡੀ ਲੈ ਦੇਣੀ। ਮੈਨੂੰ ਨਹੀਂ ਤੁਹਾਡੇ ਪੈਸਿਆਂ ਦੀ ਲੋੜ। ਨਹੀਂ, ਉਹ ਤੁਹਾਡੇ ਮੂਹਰੇ ਹੱਥ ਜੋੜੀ ਜਾਂਦੇ ਸੀ, ਤੁਸੀਂ ਉਹਨਾਂ ਦੇ ਗਲ ਪਈ ਜਾਂਦੇ ਸੀ, ਇਹ ਗੱਲ ਮੈਨੂੰ ਨਹੀਂ ਚੰਗੀ ਲੱਗੀ।
ਚੱਲ ਗੁਰਪ੍ਰੀਤ, ਗੁੱਸਾ ਨਾ ਕਰ ਤੂੰ, ਮੈਂ ਨਹੀਂ ਮੰਗਦੀ ਪੈਸੇ ਆਪਣੇ ਭਰਾ ਭਰਜਾਈ ਕੋਲੋਂ। ਤੂੰ ਏਦਾਂ ਕਰੀ, ਆਪਣੇ ਭਰਾ ਨੂੰ ਨਾ ਦੱਸੀ, ਤੈਨੂੰ ਵੀ ਪਤਾ ਉਹ ਕਿੰਨੇ ਗੁੱਸੇ ਵਾਲਾ ਆ, ਉਹਨੇ ਤਾਂ ਮੈਨੂੰ ਫੋਨ ਕਰਨਾ ਬੰਦ ਕਰ ਦੇਣਾ। ਮੈਂ ਨਹੀਂ ਤੈਨੂੰ ਲੈ ਕੇ ਦਿੰਦੀ ਗੱਡੀ, ਠੀਕ ਆ? ਤੇ ਤੂੰ ਗੱਲ ਨਾ ਕਰ ਦੇਈਂ।
ਨਹੀਂ ਚਲੋ ਫਿਰ ਮੈਂ ਨਹੀਂ ਗੱਲ ਕਰਦਾ, ਤੁਸੀਂ ਪੈਸੇ ਨਾ ਮੰਗਿਓ ਫਿਰ।
ਨਹੀਂ ਨਹੀਂ, ਮੈਂ ਨਹੀਂ ਮੰਗਦੀ ਪੈਸੇ, ਮੈਂ ਤਾਂ ਤੇਰੇ ਕਰਕੇ ਮੰਗਦੀ ਸੀ। ਜਾਂ ਤੂੰ ਹੀ ਕਹਿੰਦਾ ਮੈਂ ਲੈਣੀ ਨਹੀਂ ਗੱਡੀ, ਫੇਰ ਮੈਂ ਕੀ ਕਰਨੇ ਪੈਸੇ?
ਨਹੀਂ, ਮੈਨੂੰ ਨਹੀਂ ਲੋੜ ਗੱਡੀ ਦੀ।
ਮੈਂ ਕਹਿਣੇ ਨਹੀਂ ਹੈਗਾ। ਚੱਲ ਤੂੰ ਹੁਣ ਚੱਲ ਘਰ ਨੂੰ, ਆਪਾਂ ਚੱਲਦੇ ਆਂ।
ਚਲੋ ਠੀਕ ਆ।
ਮੈਂ ਕਹਿ ਦੂੰਗੀ ਇਹਨਾਂ ਨੂੰ ਫੋਨ ਕਰਕੇ ਮਨਾ ਕਰ ਦੂੰਗੀ ਵੀ ਮੈਂ ਨਹੀਂ ਲੈਣੇ ਪੈਸੇ।
ਓ ਰੱਬਾ।
ਹਾਂ, ਚੱਲ ਗਿਆ ਉਹ?
ਲਾਹੌਰ ਉਹ ਅੱਗੇ ਜਾ ਕੇ ਖੜੇ ਸੀ, ਕਈ ਚਿਰ ਹੋ ਗਿਆ ਖੜਿਆਂ ਨੂੰ।
ਹੂੰ।
ਦੇਖ ਲਾ, ਮੈਂ ਜਾਂਦੀ ਹੋਈ ਨੂੰ ਬੁਲਾਇਆ, ਮੈਂ ਕਿਹਾ ਪੂਜਾ ਚੰਗਾ, ਉਹ ਗਈ, ਉਹ ਗਈ ਗੱਡੀ 'ਚ ਬਹਿ ਕੇ। ਉਹ ਮੁੰਡਾ ਮੈਨੂੰ ਬੁਲਾ ਕੇ ਗਿਆ ਜਿਹੜਾ ਨਾਲ ਆਇਆ ਸੀ ਦੇਰ ਉਹਦਾ, ਉਹ ਬੁਲਾ ਕੇ ਗਿਆ, ਕਹਿੰਦਾ ਚੰਗਾ ਜੀ ਸਤਿ ਸ੍ਰੀ ਅਕਾਲ। ਹੈ ਉਹ ਉੱਥੇ ਅੱਗੇ ਜਾ ਕੇ ਮੋੜ ਦੇ ਉੱਤੇ ਖੜੇ ਰਹੇ ਕਈ ਚਿਰ, ਪਤਾ ਨਹੀਂ ਕੀ ਗੱਲ ਕਰਦੇ, ਪਤਾ ਨਹੀਂ ਗੱਡੀ ਨਹੀਂ ਸਟਾਰਟ ਹੁੰਦੀ ਸੀਗੀ। ਫਿਰ ਮੈਂ ਦੇਖਦਾ ਰਿਹਾ ਗੇਟ ਦੇ ਵਿੱਚ ਦੀ, ਮੈਂ ਕਿਹਾ ਸ਼ਾਇਦ ਮਨ ਸਮੱਤਿਆ ਪੈ ਜਾਵੇ ਵੀ ਆ ਜਾਵੇ ਆਪਣੀ ਗਲਤੀ ਮੰਨਣ, ਪਰ ਕਿੱਥੋਂ ਚਲ ਗਏ।
ਅੱਛਾ। ਆਹੋ। ਲੈ ਹੋਰ ਗਲਤੀ ਮੰਨਣੀ ਆ, ਇੰਨੀ ਤਾਂ ਉਹ ਜਿੱਦਣ ਵਾ ਪਹਿਲੇ ਦਿਨ ਤੋਂ, ਜਿੱਦਾਂ ਲੈ ਲੈ ਕੇ ਤਾਂ ਉਹ ਤੁਹਾਡੇ ਕੋਲੋਂ ਪੈਸੇ ਮੰਗਦੀ ਆ, ਏਦਾਂ ਥੋੜੀ ਇਹਨੂੰ ਕਰਨੀ ਚਾਹੀਦੀ ਆ।
ਹੋਰ ਕੀ ਹੈ, ਏਦਾਂ ਹੀ ਜਿੱਦਣ ਇਹਨੇ ਦੇਖ ਲਾ ਉਦੋਂ ਦੁਕਾਨ ਦੇ ਉੱਤੇ ਜਾ ਕੇ ਇਹਨੇ ਧੱਕੇ ਦੇ ਨਾਲ ਮੇਰੇ ਤੋਂ ਸਮਾਨ ਬਣਵਾਇਆ, ਜਿਹੜਾ ਨਹੀਂ ਸੀ ਲੈਣ ਵਾਲਾ ਉਹ ਵੀ ਸਮਾਨ ਬਣਵਾਇਆ।
ਉਹ ਚਲੋ ਉਹ ਤਾਂ ਗੱਲ ਹੁਣ ਬੀਤ ਗਈ, ਲੈ ਲਿਆ ਚਲੋ ਜਿਹੜਾ ਵੀ ਲੈ ਲਿਆ, ਪਰ ਹੁਣ ਗਾਹਾਂ ਤਾਂ ਸ਼ਰਮ ਕਰ ਲਵੇ।
ਹੁਣ ਮੈਂ ਤਾਂ ਨਹੀਂ ਉਦੋਂ ਨਾ, ਫਿਰ ਮੈਂ ਉਦੋਂ ਕਾਹਤੇ ਨਹੀਂ ਨਾ ਕੀਤੀ, ਇੱਕੋ ਵਾਰੀ ਕਿਹਾ, ਮੈਂ ਮੁੜ ਕੇ ਨਹੀਂ ਨਾ ਕੀਤੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹਦੇ ਦਿਲ 'ਚ ਇਹ ਨਾ ਹੁੰਦਾ ਉਹ ਆ ਜਾਵੇ ਵੀ ਜੇ ਮੇਰੇ ਮਾਪੇ ਹੁੰਦੇ ਮੈਨੂੰ ਆਹ ਲੈ ਦਿੰਦੇ, ਆਹ ਲੈ ਦਿੰਦੇ। ਮੈਂ ਕਿਹਾ ਅਸੀਂ ਮਾਪੇ ਵਾਂਗੂ ਜੋ ਮਰਜ਼ੀ ਲੈ ਲਵੇ। 35 ਲੱਖ ਰੁਪਈਆ ਲੱਗ ਗਿਆ ਘੱਟੋ ਘੱਟ, ਤਾਂ 2 ਲੱਖ ਉਦਣ ਵੀ ਲੈ ਗਈ। ਮੈਂ ਤਾਂ ਤਾਂ ਵੀ ਉਹ ਕਿਸੇ ਕੋਲੋਂ ਫੜ ਕੇ ਲੈਤਾ, ਮੈਂ ਕੋਈ ਗੱਲ ਨਹੀਂ ਕਿ ਹੁਣ ਅੱਜ ਲੱਖ ਰੁਪਇਆ ਹੋਰ, ਮੈਂ ਹੁਣ ਲੱਖ ਰੁਪਇਆ ਅੱਜ ਹੁੰਦਾ ਮੈਂ ਦੇ ਦੇਣਾ ਸੀਗਾ, ਮੈਂ ਕਿੱਥੋਂ ਦੇਵਾਂ ਲੱਖ ਰੁਪਈਆ?
ਲੈ, ਕਿੱਥੋਂ ਕੱਢ ਕੱਢ ਕੇ ਦੇਈ ਜਾਣੇ ਆ ਉਹੀ ਗੱਲਾਂ ਆ।
ਫੇਰ
ਮੈਨੂੰ ਹੱਲੇ ਕਹਿਣ ਡਏ ਆ ਫਿਰ ਮੈਂ ਚੱਲ ਮੈਂ ਕਿਹਾ ਸਬਜ਼ੀ ਬਣਾ ਲਈ ਆ, ਹੈ ਆਟਾ ਮੈਂ ਗੁੰਨ ਕੇ ਰੱਖਿਆ, ਫਿਰ ਰੋਟੀ ਖਿਲਾ ਦੂੰਗੀ।
ਉਹ ਚਾਹ ਵੀ ਕਹਿੰਦੀ ਸਿਰ 'ਚ ਪਾ ਲਓ,
ਹੈ ਚਾਹ ਮੋਰੇ ਰੱਖੀ ਅਖੇ ਸਿਰ ਚ ਪਾ ਲਾ। ਆਹ ਕਿਹੜੀਆਂ ਗੱਲਾਂ ਹੁੰਦੀਆਂ ਪਹਿਲਾਂ ਮੈਨੂੰ ਦੱਸੋ ਜਰਾ।
ਬਕਵਾਸ ਤੋਂ ਥੱਲੇ ਨਹੀਂ ਉਤਰਦੀ ਹੈਗੀ। ਤਦੇ ਮੈਂ ਤੈਨੂੰ ਕਿਹਾ ਤੂੰ ਚੁੱਪ ਕਰ ਜਾ।
ਮੈਨੂੰ ਕੀ ਲੋੜ ਬੋਲਣ ਦੀ, ਮੈਂ ਬੋਲਣਾ ਹੀ ਨਹੀਂ ਹੈਗਾ, ਜਿਹੜੀ ਗੱਲ ਕਰਨੀ ਤੁਸੀਂ ਕਰਨੀ ਆ। ਐਦਾਂ ਵੀ ਥੋੜੀ ਮੈਂ ਹੁਣ ਆਪਣੀ ਬੇਇੱਜ਼ਤੀ ਕਰਾਈ ਜਾਣੀ ਆ। ਇਹਦਾ ਮਤਲਬ ਇਹ ਥੋੜੀ ਜੇ ਮੈਂ ਨਹੀਂ ਕੁਛ ਲੈ ਕੇ ਆਈ, ਚੱਲ ਮੇਰੇ ਮਾਪਿਆਂ ਨੇ ਨੀ ਦਿੱਤਾ, ਹੁਣ ਅਸੀਂ ਆਹ ਚੱਕ ਕੇ ਇਹਨੂੰ ਘਰੇ ਹੀ ਲਟਾ ਦਈਏ ਸਾਰਾ।
ਉਹ ਕੰਗਾਲ ਸੀ, ਉਹ ਫਲਾਨਾ ਸੀ, ਢਿਮਕੜਾ ਸੀ, ਤੂੰ ਰਜਵਾੜਿਆਂ ਦੀ ਕੁੜੀ, ਆਹ ਕੀ ਗੱਲਾਂ ਕਰਨ ਵਾਲੀਆਂ ਆ?
ਹੱਦੇ ਹੀ ਕਰੀ ਜਾਂਦੀ ਹੈ ਤਾਂ ਚੁੱਪ ਕਰਕੇ।
ਜੇ ਅਸੀਂ ਸਾਰਾ ਕੁਝ ਦੇਤਾ, ਇਹ ਪਤਾ ਕੀ ਸਮਝਦੀ ਆ, ਜੇ ਮੈਨੂੰ ਮੇਰੇ ਮਾਪਿਆਂ ਨੇ ਟਰੱਕ ਭਰ ਕੇ ਦੇ ਦਿੱਤਾ, ਖਬਰੇ ਬਾਕੀ ਵੀ ਏਦਾਂ ਹੀ ਆ, ਆਪਣਾ ਸਰਦਾ ਹੀ ਦੇਖਣਾ।
ਦੇਖੋ ਸਾਰੇ ਮਾਪੇ ਨਹੀਂ ਹੁੰਦੇ ਹੈਗੇ, ਸਾਰੇ ਮਾਪਿਆਂ ਦੀ ਇੰਨੀ ਪਹੁੰਚ ਨਹੀਂ ਹੁੰਦੀ ਵੀ ਆਪਣੇ ਧੀਆਂ ਪੁੱਤਾਂ ਨੂੰ ਭਰ ਭਰ ਕੇ ਟਰੱਕ ਦੇਣ, ਦਾਜਾਂ ਦੇ ਤਾਂ ਗੱਫੇ ਦੇਣ, ਨੋਟਾਂ ਦੇ।
ਹਾਂ ਹਾਂ,
ਹਰ ਇੱਕ 'ਚ ਹਿੰਮਤ ਨਹੀਂ ਹੁੰਦੀ, ਕਿਸੇ ਦੀ ਹੈਸੀਅਤ ਹੁੰਦੀ, ਕਿਸੇ ਦੀ ਨਹੀਂ ਹੁੰਦੀ ਹੈਗੀ।
ਉਹੀ ਤਾਂ ਗੱਲ ਵਾ।
ਮੈਂ ਤੁਹਾਨੂੰ ਕੀ ਕਹਿੰਨੀ ਆ, ਉਹ ਕਹਿ ਕੇ ਗਈ ਨਾ ਧਮਕੀ ਅਗਲੀ, ਚੁੱਪ ਕਰਕੇ ਲਿਖ ਲਿਖਾਈਆ ਕਰ ਲੋ, ਨਵੇੜੋ ਇਹਦੇ ਨਾਲ ਕਿਸੇ ਪਾਸੇ। ਐਦਾਂ ਤਾਂ ਇਹ ਰੋਜ਼ ਚਰੁੰਡੂਗੀ ਸਾਨੂੰ ਤੀਏ ਦਿਨ ਆ ਕੇ, ਮੈਨੂੰ ਦੋ ਲੈ ਕੇ ਦੋ ਲੈ ਕੇ, ਕਿੱਥੋਂ ਦੇਈ ਜਾਓਗੇ ਤੁਸੀਂ ਇਹਦਾ ਹੱਕ ਇਹਨੂੰ?
ਮੈਂ ਕਹਿੰਦਾ ਪ੍ਰਾਹੁਣੇ ਨਾਲ ਗੱਲ ਕਰੀਏ, ਉਹਨੂੰ ਦੱਸਾਂ ਮੈਂ ਵੀ ਇਦਾਂ ਕਰਦੀ ਆ ਇਹ।
ਤੇ ਕਰਨੀ ਪੈਣੀ ਆ ਦੱਸ, ਤੇ ਮੁੜ ਕੇ ਫੇਰ ਨਾ ਹੋਵੇ ਤੁਹਾਡੇ ਗੱਲ ਪਵੇ, ਕਹਿਣਾ ਤੁਸੀਂ ਕਿਉਂ ਦੱਸਿਆ।
ਆਹੋ, ਹੁਣ ਹੈਗਾ ਉਹ ਗੁੱਸੇ ਵਾਲਾ ਹੈ, ਜੇ ਮੈਂ ਕਿਹਾ ਉਹਨੇ ਮੁੜ ਕੇ ਘਰ ਬਿਠਾ ਦਿੱਤੀ ਫੇਰ ਵੀ ਸਾਡੇ ਲਈ ਸਿਆਪਾ।
ਫੇਰ ਮੁੜ ਕੇ ਫੇਰ ਸਿੰਨੂਗੀ ਦਿਨ ਰਾਤ ਮੈਨੂੰ। ਆ ਹੁਣ ਤਾਂ ਘੜੀ ਆਂਦੀ ਘੰਟਾ ਆਂਦੀ ਆ, ਮੇਰਾ ਜੀਣਾ ਹਰਾਮ ਕਰ ਜਾਂਦੀ ਮੈਨੂੰ ਸੁਣਾ ਸੁਣਾ ਕੇ, ਮਿਹਣੇ ਮਾਰ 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 ਕੇ। ਮੁੜ ਕੇ ਇੱਥੇ ਆ ਕੇ ਹੱਡਾਂ 'ਚ ਬਹਿ ਜਾਊਗੀ, ਫੇਰ ਮੇਰਾ ਹੋਰ ਜੀਣਾ ਹਰਾਮ ਕਰੂਗੀ। ਤੁਸੀਂ ਰਹਿਣ ਦਿਓ ਉਹਦੇ ਨਾਲ ਗੱਲ ਕਰਨੇ ਨੂੰ, ਲਿਖ ਲਿਖਾਈਆ ਕਰਨੇ ਨੂੰ ਕਹਿੰਦੀ ਨਾ ਅਦਾਲਤ ਦਾ ਦਰਵਾਜ਼ਾ ਖੜਕਾਉਣਾ, ਮੈਂ ਧਮਕੀਆਂ ਦਿੰਦੀ। ਇਹਦੇ ਨਾਲ ਲਿਖ ਲਿਖਾਈਆ ਕਰੋ ਬੈਠੇ ਬੈਠ ਕੇ, ਇੱਕ ਵਾਰੀ ਨਿਬੇੜੋ ਇਹਦੇ ਨਾਲ।
ਕੀ ਪਤਾ ਕਿਹੜੀ ਉਂਗਲ ਟੇਢੀ ਕਰਨੇ ਨੂੰ ਕਹਿੰਦੀ ਆ, ਰੱਬ ਹੀ ਜਾਣੇ। ਹੁਣ ਮੈਂ ਕਹਿੰਦਾ ਕੋਈ ਪੰਗਾ ਨਾ ਪਾ ਦੇਵੇ, ਕੱਲ ਨੂੰ ਕਿਸੇ ਨਾਲ ਗੱਲ ਕਰਕੇ ਦੇਖਾਂ।
ਤੇ ਕਰੋ ਤੁਸੀਂ ਗੱਲ, ਤੁਸੀਂ ਕਿਸੇ ਨਾਲ ਗੱਲ ਕਰੋ, ਇਹਨੂੰ ਵੀ ਬਿਠਾਵੋ ਵਿੱਚ। ਭਾਈ ਦੇਖ ਤੂੰ ਦੱਸ ਕੀ ਚਾਹਨੀ ਆ, ਜੋ ਬਣਦਾ ਇਹ ਤੋਂ ਮਾੜਾ ਮੋਟਾ ਇਹਦਾ ਜੋ ਵੀ ਬਣਦਾ ਇੱਕ ਵਾਰੀ ਲੈ ਦੇ ਕੇ ਇਹਦਾ ਨਿਬੇੜੋ ਵਿੱਚੋਂ ਕੰਮ।
ਤੇ ਹੁਣ ਮੈਂ ਕਿੱਥੋਂ ਦੇ ਦੇਵਾਂ, ਹੋਰ ਦੇਣ ਨੂੰ ਹੈ ਕੀ ਮੇਰੇ ਕੋਲ ਬਚਿਆ? ਮੈਨੂੰ ਇਹ ਨਹੀਂ ਸਮਝ ਆਉਂਦੀ। ਹੁਣ ਮੈਂ ਘਰ ਵੇਚ ਦੇਵਾਂ ਫੇਰ?
ਕਿਉਂ ਘਰ ਕਾਹਦੇ ਵੇਚਣਾ, ਛੱਤ ਗਵਾ ਲਈਏ ਅਸੀਂ ਆਪਣੀ।
ਹਾਂ ਤਾਂ ਫੇਰ ਹਾਂ ਤਾਂ ਫੇਰ
ਤੇ ਹੁਣ ਇਹਨਾਂ ਕੋਈ ਤਾਂ ਨਿਬੇੜਾ ਕਰਨਾ ਹੀ ਪਊ, ਲਿਖ ਲਿਖਾਈਆ ਕੋਈ ਤਾਂ ਕਰਨਾ ਪਊ। ਜੇ ਨਹੀਂ ਮੰਨਦੀ ਫਿਰ ਜਿੱਦਾਂ ਉਹ ਧਮਕੀਆਂ ਦਿੰਦੀ, ਤੁਸੀਂ ਵੀ ਧਮਕੀ ਦੇ ਦਿਓ ਵੀ ਮੈਂ ਭਾਈ ਦੇਖ ਅਸੀਂ ਆਪਾਂ ਪ੍ਰਾਹੁਣੇ ਨਾਲ ਗੱਲ ਕਰ ਲੈਂਦੇ ਆ, ਵੀ ਤੂੰ ਜਿੱਦਾਂ ਕਰਨੀ ਕਰ ਲਈ, ਫਿਰ ਸਾਨੂੰ ਦੱਸ ਦਈ। ਜੇ ਮੰਨਦੀ ਆ ਲਿਖ ਲਿਖਾਈਆ ਕਰਨੇ ਨੂੰ ਠੀਕ ਆ, ਨਹੀਂ ਤਾਂ ਫਿਰ ਇਹਦੀ ਮਰਜ਼ੀ ਆ।
ਏਦਾਂ ਦੀਆਂ ਹੁੰਦੀਆਂ ਕਲਯੁਗੀ ਭੈਣਾਂ, ਇਹ ਕਲਯੁਗੀ ਭੈਣ ਆ ਸਾਡੀ।
ਡਰ ਜੂਗੀ, ਹੋ ਸਕਦਾ ਡਰ ਜਵੇ, ਫਿਰ ਵੀ ਸਿੱਧੀ ਤਰ੍ਹਾਂ ਮੰਨ ਜਵੇ।
ਲਾਲਚ ਨਾ, ਮੈਂ ਇੱਕ ਗੱਲ ਦੇਖੀ ਆ, ਲਾਲਚ ਨਾ, ਪਰ ਆਪਾਂ ਏਦਾਂ ਲਾਲਚੀ ਨਹੀਂ ਸੀਗੇ, ਭਾਵੇਂ ਭੈਣ ਸਾਡੀ ਆ ਇਹ, ਪਰ ਏਦਾਂ ਨਹੀਂ ਅਸੀਂ ਕਦੀ ਵੀ ਕੀਤੀ ਕਿਸੇ ਦੇ ਨਾਲ, ਇੰਨਾ ਧੱਕਾ ਨਹੀਂ ਕੀਤਾ। ਜੇ ਉਹ ਮਾਪੇ ਲਿਖ ਕੇ ਦੇ ਗਏ ਆ ਤੇ ਵੀ ਦੱਸ ਤੇਰਾ ਕੀਤਾ ਅਸੀਂ ਕੀ ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦੀ।
ਮੈਨੂੰ ਤਾਂ ਬੋਲਣਾ ਹੀ ਨਹੀਂ ਦਿੰਦੀ, ਇੰਨੀ ਜੜੀ ਬੈਠੀ ਹੋ ਨਾ, ਮੈਂ ਕਹਿੰਦੀ ਆ ਮੈਨੂੰ ਤਾਂ ਗੱਲਾਂ ਹੀ ਨਹੀਂ ਕਰਨ ਦਿੰਦੀ ਪਈ, ਇਹ ਬੋਲ ਨਾ ਜਾਵੇ ਕਿਤੇ।
ਹਾਂ, ਚਲ ਕੋਈ ਨਹੀਂ, ਫਿਰ ਮੈਂ ਹੁਣ ਕੱਲ੍ਹ ਨੂੰ ਜਾ ਕੇ ਆਉਣਾ ਆ। ਤੂੰ ਨਾ ਮਨ ਆਪਣਾ ਖਰਾਬ ਕਰ, ਕੋਈ ਗੱਲ ਨਹੀਂ, ਹੁਣ ਦੇਖਿਆ ਜਾਊਗਾ ਜੋ ਕੱਲ੍ਹ ਨੂੰ ਹੋਊਗਾ, ਕੀ ਕਰਨਾ ਹੁਣ।
ਉਹ ਨਾ ਨਾ ਇਹਨਾਂ ਲਿਖ ਲਿਖਾਈਆ ਕਰੋ, ਮੈਂ ਤੁਹਾਨੂੰ ਦੱਸਾਂ ਤਾਂ ਹੀ ਨਿਬੜਨੀ ਆ ਆਪਣੀ, ਨਹੀਂ ਤਾਂ ਇੱਥੇ ਰੋਜ਼ ਇਹੀ ਖਿੱਚ ਖਿੱਚ ਰਿਹਾ ਕਰਨੀ ਆ ਤੇ ਆ ਕੇ ਤੀਏ ਦਿਨ ਮੈਨੂੰ ਲੱਖ ਦੇ ਦੇ, ਮੈਨੂੰ 2 ਲੱਖ ਦੇ ਦੇ, ਫਿਰ ਚੱਕ ਚੱਕ ਕਰਜ਼ੇ ਦੇਈ ਜਾਇਓ, ਲਾਈ ਜਾਇਓ, ਫਿਰ ਸਾਰੀ ਉਮਰ ਇਹਦਾ ਕਰਜ਼ਾ ਹੀ।
ਹੂੰ।